ਕੀ ਗੱਲ, ਰੋਈ ਕਿਉਂ ਜਾਂਦੀ ਆ?
ਹੋਰ ਕੀ ਕਰਾਂ ਭਾਬੀ, ਰੋਵਾਂ ਨਾ ਤਾਂ? ਤੁਸੀਂ ਤਾਂ ਐਂ ਬੰਦ ਕਰ ਰੱਖਿਆ ਜਿਵੇਂ ਤੁਹਾਡੀ ਮੈਂ ਆਪਦੀ ਹੈ ਹੀ ਨਹੀਂ। ਕਮਰੇ 'ਚ ਵੀ ਨਹੀਂ ਬਾਹਰ ਨਿਕਲਣ ਦਿੰਦੇ।
ਮੈਨੂੰ ਐਂ ਦੱਸ, ਸਾਡਾ ਕੀ ਕਸੂਰ ਹੈ ਇਹਦੇ ਚ? ਹੁਣ ਅਸੀਂ ਤੇਰੇ ਵੀਰੇ ਤੋਂ ਉੱਤੋਂ ਦੀ ਹੋ ਜਾਈਏ? ਹੁਣ ਜੇ ਤੈਨੂੰ ਬਾਹਰ ਕੱਢਦੇ ਆ ਕਮਰੇ ਚੋਂ ਜਾਂ ਉਹਨੂੰ ਕੁਝ ਕਹਿੰਦੇ ਆ ਤੇ ਸੁਣਦਾ ਵੀ ਨਹੀਂ ਹੈਗਾ, ਮੁੜ ਕੇ ਸਾਨੂੰ ਗਾਲਾਂ ਦੇਣ ਲੱਗ ਜਾਂਦਾ।
ਤੇ ਮੇਰਾ
ਹੁਣ ਅਸੀਂ ਤਾਂ ਵਿੱਚ ਵਿਚਾਲੇ ਫਸ ਗਏ।
ਭਾਬੀ, ਵੀਰਾ ਐਂ ਕਾਹਤੋਂ ਕਰੀ ਜਾਂਦਾ? ਤੂੰ ਤਾਂ ਕੁਝ ਸਮਝਾ ਦੇ ਵੀਰੇ ਨੂੰ।
ਮੈਂ ਤਾਂ ਸਮਝਾਇਆ ਬਥੇਰਾ, ਮੈਂ ਤਾਂ ਐਂ ਵੀ ਕਹਿਤਾ ਸੀਗਾ ਵੀ ਆਪਾਂ ਕਿਤੇ ਕਰਨਾ, ਜਿੱਥੇ ਉਹ ਕਹਿੰਦੇ ਉੱਥੇ ਕਰ ਦਿੰਦੇ ਆ। ਇੱਕ ਵਾਰੀ ਤੂੰ ਦੇਖਿਆ, ਕਹਿੰਦਾ ਨਾ, ਮੈਂ ਤਾਂ ਦੇਖ ਕੇ ਨਹੀਂ ਆਉਂਦਾ, ਮੈਂ ਤਾਂ ਪਤਾ ਮੈਨੂੰ ਪਤਾ ਲੱਗ ਗਿਆ ਉਹ ਹੈ ਨਹੀਂ ਘਰੋਂ ਚੱਜ ਦਾ, ਆਪਣੀ ਜਾਤ ਬਰਾਦਰੀ ਦਾ ਨਹੀਂ ਹੈਗਾ। ਹੁਣ ਦੱਸ ਉੱਥੇ ਮੈਂ ਕੀ ਕਹਾਂ ਹੁਣ? ਹੁਣ ਅੱਜ ਗਏ ਹੋਏ ਆ।
ਕਿੱਥੇ?
ਮਾਸੀ ਨੇ ਰਿਸ਼ਤਾ ਦਿਖਾਇਆ ਸੀ ਉਹਨਾਂ ਦੇ ਪਿੰਡ, ਉਹ ਦੇਖਣ ਗਏ ਹੋਏ ਆ ਤੇਰੇ ਵਾਸਤੇ।
ਭਾਬੀ, ਵਿਆਹ ਮੈਂ ਕਰਵਾਉਣਾ, ਰਹਿਣਾ ਸਾਰੀ ਜ਼ਿੰਦਗੀ ਮੈਂ ਆ, ਤੇ ਆਪਦੀਆਂ ਮਨਮਰਜ਼ੀਆਂ ਕਰਦੇ ਫਿਰਦੇ ਆ। ਦੇਖ ਲੈ, ਮੈਨੂੰ ਪਤਾ ਵੀ ਨਹੀਂ ਮੰਮੀ ਤੇ ਵੀਰਾ ਕੀ ਕੁਛ ਕਰਦੇ ਫਿਰਦੇ ਆ।
ਹੁਣ ਮੰਮੀ ਵਿਚਾਰੀ ਕੀ ਕਰੇ, ਤੇਰੇ ਵੀਰੇ ਮਗਰ ਲੱਗਣਾ ਪੈਂਦਾ। ਜਦੋਂ ਉਹਨੂੰ ਲੈ ਗਿਆ ਖਿੱਚ ਕੇ, ਉਹਨੂੰ ਤਾਂ ਜਾਣਾ ਹੀ ਪਿਆ। ਹੁਣ ਅਸੀਂ ਤਾਂ ਬਥੇਰਾ ਕਹਤਾ, ਹੁਣ ਇਸ ਤੋਂ ਬਾਅਦ ਕੁਛ ਨਹੀਂ। ਹਰਪ੍ਰੀਤ ਦੇਖ, ਮੇਰੀ ਗੱਲ ਸੁਣ, ਵੀ ਹੁਣ ਨਹੀਂ ਕੁਛ ਕਹਿ ਸਕਦੇ, ਜਿਵੇਂ ਤੇਰਾ ਵੀਰਾ ਕਰਦਾ ਹੁਣ ਤੂੰ ਬਸ ਉਹਦੇ 'ਚ ਹੀ ਰਾਜੀ ਰਹਿ।
ਭਾਬੀ,
ਕੁੜੀਆਂ ਨੂੰ ਬਥੇਰਾ ਕੁਛ ਛੱਡਣਾ ਪੈਂਦਾ।
ਮੈਂ ਮੰਨਦੀ ਛੱਡਣਾ ਪੈਂਦਾ, ਮੇਰੀ ਗੱਲ ਸੁਣ, ਜੇ ਤੁਹਾਨੂੰ ਨਾ ਪਤਾ ਲੱਗਦਾ ਫੇਰ? ਜੇ ਮੈਂ ਇਹੋ ਜਿਹਾ ਕੁਛ ਕਰਨਾ ਹੁੰਦਾ, ਮੈਂ ਬਾਹਰ ਦੀ ਵਾਰੀ ਭੱਜ ਜਾਂਦੀ ਉਹਦੇ ਨਾਲ।
ਮੈਨੂੰ ਪਤਾ, ਮੈਨੂੰ ਤੂੰ ਕੀ ਸਮਝਾਉਣੀ ਹੈ, ਮੈਨੂੰ ਸਾਰੀਆਂ ਗੱਲਾਂ ਦਾ ਹੀ ਪਤਾ, ਮੈਨੂੰ ਤਾਂ ਤੂੰ ਨਾ ਹੀ ਸਮਝਾ। ਹੁਣ ਮੈਂ ਤਾਂ ਕਿਹਾ ਸੀ, ਮੈਂ ਜੇ ਇਹਨੂੰ ਭੱਜਣਾ ਹੁੰਦਾ ਤਾਂ ਭੱਜ ਹੀ ਜਾਂਦੀ। ਹੁਣ ਜਿਹੜੇ ਲੂਤੀਆਂ ਲਾਉਣ ਵਾਲੇ ਹੁਣ ਜਿਹਨੇ ਦੇਖਿਆ ਕੀ ਪਤਾ ਨੀ ਕੀ ਕੀ ਗੱਲਾਂ ਬਣਾ ਕੇ ਤੇਰੇ ਵੀਰੇ ਨੂੰ ਕਹਾਂਗਾ। ਹੁਣ ਮੈਂ ਤਾਂ ਐਂ ਵੀ ਪੁੱਛਿਆ ਸੀ ਵੀ ਤੈਨੂੰ ਕਿਹਨੇ ਦੱਸਿਆ, ਕੀ ਗੱਲ ਦੱਸੀ ਆ, ਮੈਨੂੰ ਦੱਸੇ ਨਹੀਂ, ਕਹਿੰਦੇ ਤੈਨੂੰ ਦੱਸਣਾ ਜ਼ਰੂਰੀ ਸਮਝਾਂ।
ਭਾਬੀ, ਮੈਂ ਵਿਆਹ ਨਹੀਂ ਕਰਾਉਣਾ ਭਾਬੀ।
ਤੈਨੂੰ ਕੀ ਲੋੜ ਸੀ ਉੱਥੇ ਬੈਠਣ ਦੀ ਉਹਦੇ ਨਾਲ? ਗੱਲ ਸੀ, ਤੂੰ ਇੱਕ ਵਾਰ ਮੇਰੇ ਨਾਲ ਤਾਂ ਗੱਲ ਕਰਦੀ, ਤੂੰ ਮੈਨੂੰ ਵੀ ਨੀ ਦੱਸੀ ਕੋਈ ਗੱਲ। ਮੈਂ ਆਪੇ ਤੇਰੇ ਵੀਰੇ ਨੂੰ ਹੌਲੀ ਹੌਲੀ ਮਨਾਉਂਦੀ, ਹੌਲੀ ਹੌਲੀ ਦਿਮਾਗ 'ਚ ਉਹਦੇ ਗੱਲਾਂ ਪਾਉਂਦੀ।
ਮੈਂ ਤੁਹਾਡੇ ਨਾਲ ਗੱਲ ਤਾਂ ਨਹੀਂ ਕੀਤੀ, ਮੈਨੂੰ ਐਂ ਸੀ ਤੁਸੀਂ ਵੀਰੇ ਨੂੰ ਦੱਸ ਦੋਗੇ, ਇਹੀ ਗੱਲ ਦਾ ਡਰ ਸੀਗਾ ਮੈਨੂੰ।
ਪਾਗਲ, ਤੈਨੂੰ ਉਹਦੀ ਭਾਬੀ ਤੇ ਇੰਨਾ ਵੀ ਯਕੀਨ ਨਹੀਂ ਹੈਗਾ ਸੀਗਾ? ਤੈਨੂੰ ਐਂ ਲੱਗਦਾ ਸੀਗਾ ਵੀ ਮੈਂ ਤੇਰੇ ਵੀਰੇ ਨੂੰ ਦੱਸੂਗੀ? ਤੂੰ ਮੈਨੂੰ ਇੰਨੀ ਮਾੜੀ ਸਮਝ ਲੈ। ਦੱਸ ਮੈਂ ਕਿੱਦੇ ਤੇਰੇ ਨਾਲ ਵਿਤਕਰਾ ਕੀਤਾ ਜਾਂ ਕਿੱਦੇ ਮੈਂ ਹਾਂ ਵੀ ਤੈਨੂੰ ਕੋਈ ਚੀਜ਼ ਚਾਹੀਦੀ ਹੈ ਤੇ ਮੈਂ ਤੇਰੇ ਵੀਰ ਨਾਲ ਲੜੀ ਹਾਂ? ਸਗੋਂ ਮੈਂ ਤੇਰੇ ਨਾਲ ਆਪ ਤੇਰੇ ਵੀਰ ਨਾਲ ਲੜ ਕੇ ਤੈਨੂੰ ਚੀਜ਼ ਦਵਾਉਂਦੀ ਸੀਗੀ। ਤੈਨੂੰ ਮੇਰੇ ਤੇ ਇੰਨਾ ਵੀ ਯਕੀਨ ਨਹੀਂ ਹੈਗਾ ਸੀਗਾ ਵੀ ਭਾਬੀ ਨੂੰ ਦੱਸੂਗੀ ਤੇ ਉਹ ਅੱਗੇ ਗੱਲ ਇਹੋ ਜਿਹੀ ਕਰ ਦੂ ਕੋਈ?
ਭਾਬੀ, ਇਹੀ ਤਾਂ ਗਲਤੀ ਰਹਿ ਗਈ, ਤੁਹਾਡੇ ਕੋਲ ਗੱਲ ਨਹੀਂ ਕੀਤੀ ਮੈਂ। ਜੇ ਅੱਜ ਨੂੰ ਤੁਹਾਡੇ ਕੋਲ ਗੱਲ ਕੀਤੀ ਹੁੰਦੀ, ਹੁਣ ਤੁਸੀਂ ਸਾਰੀ ਗੱਲ ਸਾਂਭ ਲੈਂਦੇ।
ਫਿਰ ਹੁਣ ਮੈਂ ਕਿੱਥੋਂ ਸਾਂਭਾਂ ਦੱਸ ਤੇਰੇ ਵੀਰ ਨੂੰ? ਤੇ ਤੇਰੇ ਸਾਹਮਣੇ ਮੈਨੂੰ ਵੀ ਕਹਿਤਾ ਵੀ ਸਮਾਨ ਪੈਕ ਕਰਕੇ ਪੇਕੇ ਵਗ ਜਾ, ਜੇ ਬਾਹਲੀ ਹਮਦਰਦੀ ਜਤਾਉਣੀ ਹੈ ਤਾਂ। ਮੈਂ ਕੁਝ ਵੀ ਨਹੀਂ ਕਰ ਸਕਦੀ।
ਭਾਬੀ, ਤੁਸੀਂ ਨਾ ਵੀਰੇ ਅੱਗੇ ਬਾਹਲੀ ਮੇਰੀ ਸਾਈਡ ਨਾ ਲਿਆ ਕਰੋ, ਮੈਂ ਨਹੀਂ ਚਾਹੁੰਦੀ ਮੇਰੇ ਕਰਕੇ ਤੁਹਾਡਾ ਘਰ ਖਰਾਬ ਹੋਵੇ।
ਫਿਰ ਤਾਂ ਹੀ ਕਹਿੰਦੀ ਆ ਵੀ ਹਰਪ੍ਰੀਤ, ਭੁੱਲ ਜਾ ਮੁੰਡੇ ਨੂੰ, ਹੁਣ ਕੋਈ ਫਾਇਦਾ ਨਹੀਂ। ਅੱਜ ਤੇਰਾ ਵੀਰਾ ਰਿਸ਼ਤਾ ਦੇਖਣ ਗਿਆ, ਜੇ ਉਹਨੂੰ ਪਸੰਦ ਆ ਗਿਆ ਤਾਂ ਉਹ ਪੱਕਾ ਕਰਕੇ ਹੀ ਆਊਗਾ ਉੱਥੇ।
ਲੈ ਭੈਣ ਜੀ, ਵੇਖ ਲਓ, ਘਰ-ਬਾਰ ਵੀ ਤੁਸੀਂ ਸਾਰਾ ਦੇਖ ਲਿਆ। ਆ ਬੈਠਾ ਮੁੰਡਾ ਭਾਈ, ਮੁੰਡੇ ਨੂੰ ਵੀ ਦੇਖ ਲਓ।
ਨਹੀਂ ਨਹੀਂ, ਠੀਕ ਹੈ, ਮੁੰਡਾ ਤਾਂ ਬਹੁਤ ਸੋਹਣਾ। ਤੇ ਮੈਂ ਤਾਂ ਪੜ੍ਹਾਈ ਦਾ ਪੁੱਛਣਾ ਸੀ ਬਈ, ਕੀ ਪੜ੍ਹਾਈ ਕੀਤੀ ਵੇ ਤੁਹਾਡੀ?
ਮੈਂ ਬਈ ਐਮਏ ਇਕਨੋਮਿਕਸ ਕਰ ਰਿਹਾ ਗਾ, ਇੱਕ ਸਾਲ ਹੋ ਗਿਆ, ਇੱਕ ਸਾਲ ਰਹਿ ਗਿਆ ਸੀਗਾ।
ਅੱਛਾ ਅੱਛਾ, ਠੀਕ ਹੈ। ਤੇ ਫਿਰ ਇਹ ਤੋਂ ਬਾਅਦ ਵਿੱਚ ਕੁਝ ਸੋਚਿਆ ਅੱਗੇ ਦਾ?
ਹਾਂ, ਬਸ ਇੱਕ ਸਾਲ ਜਦੋਂ ਐਮਏ ਹੋ ਗਈ, ਇਸ ਤੋਂ ਬਾਅਦ ਐਜ਼ ਅ ਪ੍ਰੋਫੈਸਰ ਐਲੀਜੀਬਲ ਹੋ ਜੂ ਮੈਂ।
ਠੀਕ ਹੈ।
ਫਿਰ ਕਿਸੇ ਕਾਲਜ 'ਚ ਪ੍ਰੋਫੈਸਰ ਲੱਗ ਜਾਊਂ।
ਚੱਲ ਵਧੀਆ ਮਾਂ, ਸੋਚ ਤਾਂ ਵਧੀਆ ਮੁੰਡੇ ਦੀ।
ਚੱਲ ਵਧੀਆ ਪੁੱਤ।
ਦੇਖ ਲਓ ਭਾਈ, ਕੋਈ ਲੁੱਕ ਲਪੇਟ ਨਹੀਂਗਾ, ਘਰ-ਬਾਰ ਵੀ ਸਾਰਾ ਤੁਸੀਂ ਵੇਖ ਹੀ ਲਿਆ ਹੁਣ ਹਨਾ। ਤੇ ਬਾਕੀ ਜੇ ਕੋਈ ਤੁਹਾਡੇ ਮਨ 'ਚ ਗੱਲ ਹੈਗੀ ਆ ਤਾਂ ਉਹ ਦੱਸ ਦਿਓ।
ਨਾ ਨਾ ਭੈਣ ਜੀ, ਸਾਡੇ ਤਾਂ ਕੀ ਮਨ 'ਚ ਗੱਲ ਹੈ।
ਘਰ ਤਾਂ ਬਹੁਤ ਸੋਹਣਾ ਮਾਂ।
ਠੀਕ ਹੈ।
ਬਸ ਠੀਕ ਹੈ ਫਿਰ, ਮੇਰੇ ਵੱਲ ਤਾਂ ਪੱਕੇ ਓਕੇ ਰਿਪੋਰਟ ਹੀ ਹੈ, ਹੈਂ। ਤੂੰ ਦੇਖ ਫਿਰ ਹੁਣ।
ਬਸ ਪੁੱਤ, ਜਦੋਂ ਤੇਰੇ ਪਸੰਦ ਆ ਤੇ ਮੇਰੇ ਪਸੰਦ ਆ ਫਿਰ, ਹੈਂ।
ਬਸ ਠੀਕ।
ਬਸ ਫਿਰ ਹੁਣ ਤੁਹਾਡੇ ਪਸੰਦ ਹੈ?
ਹਾਂਜੀ ਭੈਣ ਜੀ।
ਲਿਆਵਾਂ ਗੁੜ ਦੀ ਡਲੀ ਚੱਕ ਕੇ?
ਲੈ ਆਓ।
ਚੱਕ ਲਿਆਓ, ਚੱਕ ਲਿਆਓ।
ਲਿਆਉਣੀ ਆ।
ਨਾਲੇ ਉੱਥੇ ਖੰਮਣੀ ਪਈ ਹੈ।
ਠੀਕ ਹੈ।
ਚੱਲ ਭੈਣ ਜੀ, ਜਿਹੋ ਜਿਹਾ ਅਸੀਂ ਭਾਲਦੇ ਸੀ ਸਾਨੂੰ ਉਹੋ ਜਿਹਾ ਮਿਲ ਗਿਆ।
ਹਾਂ, ਉਹੋ ਜਿਹਾ ਮਿਲ ਗਿਆ।
ਹਾਂ, ਮੁੰਡਾ ਤਾਂ ਮੇਰਾ ਬਥੇਰਾ ਸਿਆਣਾ ਭੈਣ ਜੀ, ਬਸ ਸਾਨੂੰ ਤਾਂ ਐਂ ਆ ਵੀ ਕੁੜੀ ਚੰਗੀ ਹੋਵੇ, ਜਿਵੇਂ ਅਸੀਂ ਮਾਂ ਪੁੱਤ ਆਂ ਦੋਨੇ।
ਆ ਲਓ।
ਲੈ ਮਾਂ, ਤੂੰ ਐਂ ਕਰ, ਤੂੰ ਕਰਾ ਮੂੰਹ ਮਿੱਠਾ ਤੇ ਨਾਲੇ ਬੰਨ੍ਹ ਖੰਮਣੀ।
ਠੀਕ ਹੈ ਪੁੱਤ।
ਚਲੋ।
ਜਿਉਂਦੇ ਵਸਦੇ ਰਹੋ ਪੁੱਤ।
ਵਧਾਈਆਂ ਹੋਣ।
ਜਿਉਂਦਾ ਵੱਡੀਆਂ
ਚਲੋ ਭਾਈ, ਅੱਜ ਤੋਂ ਹੁਣ ਇਹ ਮੁੰਡਾ ਤੁਹਾਡਾ ਭਾਈ।
ਠੀਕ ਹੈ ਭੈਣ ਜੀ, ਵਧਾਈਆਂ ਭੈਣ ਜੀ ਤੁਹਾਨੂੰ ਵੀ।
ਤੁਹਾਨੂੰ ਵੀ ਭਾਈ ਬਹੁਤ ਬਹੁਤ ਵਧਾਈਆਂ।
ਤੇ ਕਹਿੰਦੇ ਹੁੰਦੇ ਆ, ਪਹਿਲਾਂ ਤਾਂ ਉਹੀ ਹੁੰਦਾ ਜਿਹੜਾ ਮੇਲ ਕਰਾਉਂਦਾ ਦੋ ਜੀਆਂ ਦੇ, ਹਨਾ ਪੁੱਤ?
ਸਹੀ ਗੱਲ ਹੈ, ਸਹੀ ਗੱਲ ਹੈ।
ਇਹ ਤਾਂ ਗੱਲ ਹੈਗੀ ਆ।
ਫਿਰ ਮਾਂ, ਹੁਣ ਆਪਾਂ ਵਧੀਆ ਜਿਹਾ ਦਿਨ ਦੇਖ ਕੇ ਹਨਾ, ਬਾਬੇ ਤੋਂ ਕਢਾ ਕੇ ਦਿਨ।
ਹਾਂ ਪੁੱਤ।
ਫਿਰ ਆਪਾਂ ਛੇਤੀ ਤੋਂ ਛੇਤੀ ਵਿਆਹ ਕਰਨ ਦੀ ਕੋਸ਼ਿਸ਼ ਕਰਾਂਗੇ।
ਕੋਈ ਗੱਲ ਨਹੀਂ ਪੁੱਤ, ਜਿਵੇਂ ਤੁਸੀਂ ਆਖੋਗੇ ਅਸੀਂ ਉਵੇਂ ਤੁਹਾਡੇ ਨਾਲ ਉਹ ਕਰਦੇ ਆਂ। ਛੇਤੀ ਵਿਆਹ ਕਰ ਦਿਓਗੇ, ਸਮਾਂ ਸਾਨੂੰ ਦੱਸ ਦਿਓ। ਅਸੀਂ ਤਾਂ ਪਹਿਲਾਂ ਆਖਿਆ ਸੀ ਭੈਣ ਜੀ ਨੂੰ ਵੀ ਵਿਆਹ ਵੂਹ ਦਾ ਵੀ ਸਾਨੂੰ ਪੁੱਛ ਕੇ ਦੱਸ ਦੀਂ। ਅਸੀਂ ਵੀ ਸਮਾਂ ਲਾਇਆ ਨਹੀਂ ਆ ਵੀ ਨਾਲ ਦੀ ਨਾਲ ਹੀ ਸਾਰਾ ਕੰਮ ਹੋ ਜੇ ਵਧੀਆ।
ਮੈਂ ਤਾਂ ਤੁਹਾਨੂੰ ਐਂ ਕਹਿਨੀ ਆ, ਆ ਬਾਹਲੇ ਇਕੱਠ ਵੱਠ ਤੋਂ ਤੁਸੀਂ ਕੀ ਲੈਣਾਗਾ? ਆਪਦਾ ਚੁੰਨੀ ਚੜਾਵਾ ਕਰੋ, ਵਧੀਆ, ਨਾਲੇ ਤਾਂ ਤੁਹਾਡਾ ਖਰਚ ਘੱਟ ਹੋਊਗਾ, ਦੋਨਾਂ ਦਿਨਾਂ ਦਾ ਖਰਚ ਘੱਟ ਹੋਊਗਾ।
ਤੁਸੀਂ ਦੱਸ ਦਿਓ ਜੀ ਹਨਾ, ਆਪਦੇ ਰਿਸ਼ਤੇਦਾਰਾਂ ਨਾਲ ਗੱਲ ਕਰਕੇ, ਤੇ ਮਾਂ ਆਪਾਂ ਘਰੇ ਰਾਇ ਕਰ ਲਾਂਗੇ ਫਿਰ।
ਹਾਂ ਫਿਰ, ਹਾਂ, ਰਾਇ ਕਰਕੇ ਦੱਸ ਦਾਂਗੇ ਭੈਣ ਜੀ ਤੁਹਾਨੂੰ। ਕਿਉਂ ਮੇਰੀ ਨੂੰਹ ਨਾਲ ਵੀ ਰਾਇ ਕਰਨੀ ਹੈ ਨਾ ਮੈਂ।
ਨਾ ਨਾ ਭਾਈ, ਜ਼ਰੂਰੀ ਹੈ।
ਹਾਂ।
ਹਾਂ।
ਤਾਂ ਹੀ ਤਾਂ ਕਹਿੰਨੀ।
ਕੋਈ ਨਹੀਂ, ਕੋਈ ਨਹੀਂ ਭੈਣ ਜੀ, ਅਸੀਂ ਵੀ ਰਾਇ ਕਰਕੇ ਨਾ ਇਹਨਾਂ ਦੱਸ ਦਿਆਂਗੇ ਭੈਣ ਜੀ ਨੂੰ ਫਿਰ ਜਿਵੇਂ ਸਾਡੀ ਹਾਂ।
ਹਾਂ, ਠੀਕ ਹੈ ਭੈਣ ਜੀ।
ਚਲੋ ਆਜੋ, ਚਾਹ ਪਾਣੀ ਪੀ ਲਓ।
ਚਾਹ ਪਾਣੀ।
ਚਲੋ।
ਬਣੀ ਪਈ ਹੈ ਚਾਹ।
ਕੀ ਗੱਲ, ਚੁੱਪ ਕਰੀ ਬੈਠੀ?
ਭੈਣ ਭਰਾ ਦੀ ਨਾ ਗੱਲ ਮੰਨ ਲਈ ਹੁੰਦੀ ਹੈ, ਠੀਕ ਹੈ? ਤੇਰਾ ਉਹ ਮਾੜਾ ਨਹੀਂ ਸੋਚਦਾ।
ਤੁਸੀਂ ਜਾਇਆ ਜਿੱਥੇ ਜਾਣਾ ਸੀ, ਦੇਖਿਆ ਈ?
ਦੇਖ ਕੇ ਆਈ ਮੈਂ ਤਾਂ, ਪੱਕਾ ਵੀ ਕਰੇ, ਖੰਮਣੀ ਬੰਨੇ ਮੁੰਡੇ ਦੇ।
ਇਹ ਕੀ ਮਤਲਬ ਹੋਇਆ? ਮੈਨੂੰ ਬਿਨਾਂ ਦਿਖਾਏ, ਕੀ ਪਤਾ ਕਿਹੋ ਜਿਹਾ ਹੋਣਾ ਕਿਹੋ ਜਿਹਾ ਨਹੀਂ, ਤੁਸੀਂ ਚੱਕ ਕੇ ਖੰਮਣੀ ਬੰਨੇ, ਸਾਰੀ ਉਮਰ ਮੈਂ ਕੱਢਣੀ ਆ ਉਹਦੇ ਨਾਲ।
ਪੁੱਤ, ਸੋਚ ਸਮਝ ਕੇ ਅਸੀਂ ਖੰਮਣੀ ਬੰਨ ਕੇ ਆਏ ਆ, ਕੋਈ ਤੈਨੂੰ ਖੂਹ 'ਚ ਧੱਕਾ ਨਹੀਂ ਦੇਣ ਲੱਗੇ।
ਤੁਸੀਂ ਕੁਛ ਮਰਜ਼ੀ ਕਰੀ ਜਾਓ, ਮੈਂ ਵਿਆਹ ਨਹੀਂ ਕਰਾਉਂਦੀ ਉੱਥੇ, ਚਾਹੇ ਤੁਸੀਂ ਖੰਮਣੀਆਂ ਬੰਨੇ ਆਏ। ਜਵਾਬ ਦੇ ਦਿਓ ਅਗਲੇ ਨੂੰ।
ਲੈ ਹੱਦ ਹੋਈ ਪਈ ਹੈ ਤੇਰੇ ਵਾਲੀ, ਅਕੇ ਮੈਂ ਵਿਆਹ ਨਹੀਂ ਕਰਾਉਂਦੀ। ਘਰ ਵਾਰ ਇੰਨਾ ਸੋਹਣਾ, ਮੁੰਡਾ ਇੰਨਾ ਸੋਹਣਾ ਹੈ, ਕਮੀ ਕੀ ਹੈ ਉਹਨਾਂ 'ਚ?
ਫਿਰ ਮੈਂ ਕੀ ਕਰਾਂ, ਹੋਵੇ ਸੋਹਣਾ ਚਾਹੇ ਮੁੰਡਾ ਸੋਹਣਾ ਹੋਵੇ, ਜਦੋਂ ਮੇਰੀ ਨਹੀਂ ਗੱਲ ਸੁਣਦੇ, ਮੈਂ ਕਿਉਂ ਤੁਹਾਡੀਆਂ ਗੱਲਾਂ ਸੁਣੀ ਜਾਵਾਂ?
ਤੂੰ ਤੇਰੀ ਭਰਾ ਦੇ ਇੱਜ਼ਤ ਬਾਰੇ ਭੋਰਾ ਨਹੀਂ ਸੋਚਦੀ, ਤੈਨੂੰ ਕੋਈ ਵੀ ਖਿਆਲ ਨਹੀਂ।
ਤੇ ਮੈਂ ਕਿਹੜਾ ਘਰੋਂ ਭੱਜ ਚੱਲੀ ਸੀ ਜਿਹੜੇ ਐ ਤੁਸੀਂ ਗੱਲਾਂ ਕਰਨ ਲੱਗ ਗਏ? ਮੇਰੀ ਪੜ੍ਹਾਈ ਵੀ ਨਹੀਂ ਪੂਰੀ ਹੋਈ, ਤੁਸੀਂ ਤਾਂ ਐ ਬੰਦ ਕਰਕੇ ਮੈਨੂੰ ਜਿਵੇਂ ਪਤਾ ਨਹੀਂ ਕੋਈ ਕੈਦੀ ਹੋਵਾਂ।
ਪੁੱਤ, ਪੜਨ ਤਾਂ ਭੇਜਦੇ ਸੀ ਤੈਨੂੰ, ਪਰ ਤੂੰ ਆਪਦੀ ਆਪ ਹੀ ਆਪਦੇ ਪੈਰ ਕਹਾੜਾ ਮਾਰਿਆ। ਕਿਉਂ ਤੂੰ ਇਹੋ ਜਿਹੇ ਲੱਛਣ ਕੀਤੇ?
ਮੰਮੀ ਜੀ, ਮੈਂ ਇਹੋ ਜਿਹਾ ਕੁਝ ਕਰਨਾ ਹੁੰਦਾ ਨਾ ਤਾਂ ਤੁਹਾਨੂੰ ਪਤਾ ਵੀ ਨਹੀਂ ਲੱਗਣ ਦੇਣਾ ਸੀ, ਉਧਰ ਦੀ ਉਧਰ ਹੀ ਭੱਜ ਜਾਂਦੀ।
ਪੁੱਤ, ਜੇ ਤੂੰ ਮੁੰਡੇ ਨਾਲ ਬੈਠੀ ਸੀ ਤਾਂ ਤੇਰੀ ਉਹ ਫੋਟੋ ਖਿੱਚੀ ਕਿਸੇ ਨੇ, ਤਾਂ ਵੀਰੇ ਨੂੰ ਤੇਰੇ ਨੂੰ ਦਿਖਾਈ, ਫੇਰ ਹੀ ਉਹ ਭੜਕਿਆ, ਪਹਿਲਾਂ ਨਾ ਤੈਨੂੰ ਕੁਝ ਕਹਿਤਾ।
ਇਹੀ ਤਾਂ ਮੇਰੀ ਗਲਤੀ ਰਹਿ ਗਈ।
ਬਸ ਜੇ ਤੇਰੀ ਗਲਤੀ ਰਹਿ ਗਈ ਨਾ, ਤੇਰੀ ਗਲਤੀ ਦੇ ਹੀ ਆ ਸਾਰਾ ਕੁਝ ਹੋ ਹੀ ਜਾਂਦਾ ਹੈ।
ਹੋ ਹੀ ਜਾਵੇ, ਪਰ ਮੈਂ ਵਿਆਹ ਨਹੀਂ ਕਰਾਉਂਦੀ ਮਾਂ ਉੱਥੇ, ਕੁਛ ਮਰਜ਼ੀ ਕਹਿ ਲਓ ਤੁਸੀਂ ਮੈਨੂੰ।
ਪੁੱਤ, ਐ ਨਹੀਂ ਕਰਦੇ ਹੁੰਦੇ, ਸਿਆਣੀ ਬਣ, ਮੈਂ ਤੇਰੀ ਮਾਂ ਐ।
ਕਦੇ ਤਾਂ ਤੁਸੀਂ ਦੁਸ਼ਮਣ ਵਾਲਾ ਹਾਲ ਜਾਂਦੇ ਹੋ ਮੇਰਾ।
ਪੁੱਤ, ਇਹਦੇ ਚ ਕਾਹਦਾ ਕੀ ਹਾਲ ਕਰਤਾ ਤੇਰੇ ਨਾਲ, ਦੱਸ ਤਾਂ ਸਹੀ।
ਬਾਹਰ ਅੰਦਰ ਤੁਸੀਂ ਨਹੀਂ ਨਿਕਲ ਦਿੰਦੇ, ਆ ਕਮਰੇ 'ਚ ਬਾਹਰ ਮੈਂ ਪੈਰ ਨਹੀਂ ਪਾ ਸਕਦੀ। ਜਿਹੜਾ ਕੁਛ ਲਿਆ ਕੇ ਦਿੰਦੇ ਹੋ, ਇੱਥੇ ਲਿਆ ਕੇ ਦਿੰਦੇ ਹੋ ਤੁਸੀਂ, ਮੈਂ ਆਪਦੀ ਮਰਜ਼ੀ ਦਾ ਖਾ ਪੀ ਵੀ ਨਹੀਂ ਸਕਦੀ।
ਪੁੱਤ, ਢਿੱਡ ਤਾਂ ਮੇਰਾ ਵੀ ਬਥੇਰਾ ਮੱਚਦਾ ਹੈ, ਪਰ ਮੈਂ ਕਰਾਂ ਵੀ ਕੀ? ਮੈਂ ਵੀ ਪੁੱਤ ਤੋਂ ਰੋਟੀ ਖਾਣੀ ਹੈ। ਜੇ ਮੈਂ ਅੱਜ ਉਹਦਾ ਕਹਿਣਾ ਨਹੀਂ ਮੰਨਦੀ, ਫਿਰ ਤੈਨੂੰ ਪਤਾ ਹੀ ਹੈ, ਉਹ ਕਹਿ ਦੂ ਮਾਮਾ ਧੀਆਂ ਫਿਰ ਦੋਨੇ ਬਾਹਰ ਨਿਕਲ ਜਾਓ, ਕਿਤੇ ਮਰਜ਼ੀ ਰਹੋ। ਸੋਚ ਪੁੱਤ, ਸਮਝ ਕੁਛ।
ਮਾਂ, ਕੀ ਸੋਚਾਂ ਮੈਂ, ਕੀ ਸਮਝਾਂ, ਮੈਨੂੰ ਕੁਝ ਨਹੀਂ ਸਮਝ ਆਈ ਜਾਂਦਾ।
ਰੋ ਨਾ ਪੁੱਤ, ਗੱਲ ਸੁਣ, ਜੇ ਮਾਂ ਪਿਓ ਕਰਦਾ ਹੁੰਦਾ ਨਾ, ਕੋਈ ਮਾੜੇ ਥਾਂ ਨਹੀਂ ਕਰਦਾ ਧੀ ਪੁੱਤ ਦਾ, ਵਧੀਆ ਦੇਖ ਕੇ ਕੀਤਾ ਤੇਰਾ, ਤੇਰੇ ਚੰਗੇ ਲਈ ਕਰਦੇ ਆ। ਵਿਆਹ ਤਾਂ ਤੂੰ ਉੱਥੇ ਵੀ ਕਰਾਉਣਾ ਹੈ, ਤੇ ਵਿਆਹ ਜਿੱਥੇ ਅਸੀਂ ਕਰਦੇ ਆ ਉੱਥੇ ਵੀ ਕਰਾਉਣਾ ਹੈ।
ਜਿੱਥੇ ਮੈਂ ਕਰਾਉਣਾ ਉੱਥੇ ਕਿਉਂ ਨਹੀਂ ਕਰੀ ਜਾਂਦੇ ਤੁਸੀਂ? ਇੱਕ ਵਾਰ ਦੇਖ ਲਓ ਨਾ, ਵੀਰੇ ਨੇ ਤਾਂ ਕਹਿਤਾ ਉਹ ਆਪਣੀ ਕਾਸਟ ਦਾ ਨਹੀਂ ਹੈਗਾ, ਉਹਦੇ ਕੋਲ ਕੁਝ ਵੀ ਨਹੀਂ ਹੈਗਾ, ਇਹ ਕੀ ਮਤਲਬ ਹੈ? ਭਾਬੀ ਕੋਲ ਕੋਈ ਗੱਲ ਕਰਦਾ ਉਹਨੂੰ ਭਾਬੀ ਨੇ ਦੱਸੀ ਹੈ ਮੈਨੂੰ ਗੱਲ।
ਤੈਨੂੰ ਤੇਰੀ ਭਾਬੀ ਨੇ ਤਾਂ ਦੱਸਤਾ, ਚਲੋ ਉਹ ਤਾਂ ਤੇਰੀ ਗੱਲ ਸਮਝਦੀ ਐ, ਪਰ ਜਦੋਂ ਹੈ ਹੀ ਨਹੀਂ ਕੁਛ ਮੁੰਡੇ ਕੋਲੇ, ਤੂੰ ਆਪਦੀ ਜ਼ਿੰਦਗੀ ਬਾਰੇ ਤਾਂ ਸੋਚ। ਗਾਹਾਂ ਤੂੰ ਭੁੱਖੀ ਮਰਨਾ ਹੈ? ਤੂੰ ਕਮਾ ਕੇ ਖਵਾਵੇਂਗੀ ਮੁੰਡੇ ਨੂੰ?
ਕੋਈ ਨਾ ਮਾਂ, ਮੈਂ ਨੌਕਰੀ ਲੱਗ ਜੂੰਗੀ।
ਲੈ ਅੱਛਾ, ਤੂੰ ਨੌਕਰੀ ਲੱਗ ਕੇ ਉਹ ਘਰੇ ਬੈਠੂਗਾ, ਤੇਰੀ ਕਮਾਈ ਖਾਊਗਾ।
ਤੇ ਉਹਨੂੰ ਵੀ ਮਿਲ ਜੂਗੀ ਨੌਕਰੀ, ਉਹਨੂੰ ਕਿਉਂ ਨਹੀਂ ਮਿਲੂਗੀ ਜਦੋਂ ਪੜ੍ਹੀ ਲਿਖੀ ਜਾਂਦਾ ਅਗਲਾ।
ਹਰਪ੍ਰੀਤ ਦੇਖ, ਮੈਨੂੰ ਇਸ ਗੱਲਾਂ ਬਾਰੇ ਕੁਛ ਨਹੀਂ ਭਾਈ, ਜਿਵੇਂ ਤੇਰਾ ਭਰਾ ਕਰਦਾ ਨਾ, ਤੈਨੂੰ ਉਹਦੀ ਗੱਲ ਮੰਨਣੀ ਪਊਗੀ।
ਕੋਈ ਨਾ ਮਾਂ।
ਬਸ ਤੂੰ ਹੁਣ ਆਏ ਜੇ ਨਾ ਕਰੀ, ਉੱਤੇ ਖੰਮਣੀ ਬੰਨਿਆ ਸੀ, ਹਾਂ ਕਰਿਆ ਈ, ਵਿਆਹ ਤਾਂ ਤੈਨੂੰ ਕਰਾਉਣਾ ਹੀ ਪਊ, ਤੇਰੀ ਮਰਜ਼ੀ ਨਾਲ ਤਾਂ ਵਿਆਹ ਹੋਣਾ ਨਹੀਂ। ਤੈਨੂੰ ਮੈਂ ਦੱਸਦੀ, ਠੀਕ ਹੈ? ਰੋਟੀ ਖਾ ਲਈ?
ਤੁਸੀਂ ਕੀ ਲੈਣਾ ਮੇਰੇ ਤੋਂ?
ਮੈਂ ਲੈਣਾ ਕਿਉਂ ਨਹੀਂ? ਸਮਝਦੀ ਨਹੀਂ ਤੂੰ, ਕੋਈ ਗੱਲ ਵੀ ਨਹੀਂ ਸਮਝਦੀ, ਪਤਾ ਨਹੀਂ ਤੇਰੇ ਦਿਮਾਗ 'ਚ ਕੀ ਭਰਿਆ ਪਿਆ।
ਕੋਈ ਨਾ, ਸਮਝ ਗਈ ਜਿਹੜਾ ਕੁਛ ਤੁਸੀਂ ਸਮਝਾਈ ਜਾਂਦੇ ਹੋ।
ਭਾਈ ਤੂੰ ਗੱਲ ਨਹੀਂ ਮੰਨਦੀ, ਤੈਨੂੰ ਤਾਂ ਕਿੰਨਾ ਮਰਜ਼ੀ ਸਮਝਾ ਲੋ, ਮੈਂ ਤੇਰੇ ਚੰਗੇ ਵਾਸਤੇ ਹੀ ਕਰਦੀ ਆ ਜੋ ਵੀ ਕੁਝ ਕਰਦੀ ਆ, ਤੇ ਨਾਲੇ ਉਹ ਤੇਰਾ ਭਰਾ ਹੈ, ਤੇਰਾ ਦੁਸ਼ਮਣ ਨਹੀਂ।
ਦਿਖੀ ਜਾਂਦਾ ਮੈਨੂੰ ਮੇਰਾ ਭਰਾ।
ਅੱਛਾ, ਜੇ ਤਾਂ ਤੈਨੂੰ ਭਰਾ ਕਹਿ ਦੇ ਵੀ ਜਿੱਥੇ ਜੀ ਕਰਦਾ ਉੱਥੇ ਜਾ, ਹੈ ਜਿੱਥੇ ਤੇਰਾ ਜੀ ਕਰਦਾ ਉੱਥੇ ਵਿਆਹ ਕਰਾ, ਫੇਰ ਤਾਂ ਚੰਗਾ ਹੈ। ਹੁਣ ਤੈਨੂੰ ਉਹ ਦੁਸ਼ਮਣ ਲੱਗਦਾ ਹੈ।
ਮੈਨੂੰ ਤਾਂ ਕੋਈ ਕੁਛ ਨਹੀਂ ਲੱਗਦਾ, ਮੇਰਾ ਖੜਾ ਛੱਡ ਦੋ, ਕਮਰੇ ਚ ਬਾਹਰ ਵਗ ਜਾਓ।
ਛੱਡ ਦੋ ਖਹਿੜਾ, ਗੱਲ ਨਹੀਂ ਮੰਨਦੀ।
ਹੁਣ ਕੀ ਕਰਾਂ, ਕਿਵੇਂ ਦੱਸਾਂ ਜਸਕਰਨ ਨੂੰ ਵੀ ਇਹ ਤਾਂ ਇਹ ਗੱਲਾਂ ਕਰਦੇ ਫਿਰਦੇ ਮੇਰੇ ਵਿਆਹ ਦੀਆਂ, ਪੱਕਾ ਵੀ ਕਰਿਆ ਇਹ ਮੇਰੇ ਤੋਂ ਬਿਨਾਂ ਪੁੱਛੇ। ਮਾਂ ਪਿੱਛੇ ਮੈਨੂੰ ਸਭ ਕੁਝ ਕਰਨਾ ਪਊਗਾ, ਚਾਹੇ ਵੀਰਾ ਪੱਕਾ ਕਰਿਆ, ਮੈਨੂੰ ਹਾਂ ਤਾਂ ਕਰਨੀ ਪਊਗੀ। ਜੇ ਮੈਂ ਹਾਂ ਨਾ ਕੀਤੀ, ਮੇਰੀ ਮਾਂ ਵਿਚਾਰੀ ਰੁੱਲ ਜੂਗੀ, ਉਹਨੂੰ ਕਿਸੇ ਨੇ ਨਹੀਂ ਘਰੇ ਵੜਨਾ, ਕਿਸੇ ਨੇ ਰੋਟੀਆਂ ਨਹੀਂ ਦੇਣੀਆਂ। ਮੈਂ ਕਿਹੜੇ ਵੀਰੇ ਦੀ ਬਦਨਾਮੀ ਕਰਵਾਉਂਦੀ ਫਿਰਦੀ ਆ। ਮੈਂ ਵੀ ਸੋਚਦੀ ਆ ਮੇਰੇ ਭਰਾ ਦੀ ਇੱਜ਼ਤ ਬਣੀ ਰਵੇ, ਮੇਰੇ ਭਰਾ ਨੂੰ ਕੱਲ ਨੂੰ ਕੋਈ ਆ ਕੇ ਐ ਨਾ ਕਹਿ ਦੇ ਤੇਰੀ ਭੈਣ ਐਵੇਂ ਤੁਰੀ ਫਿਰਦੀ ਸੀ। ਪਰ ਮੈਂ ਕੀ ਕਰਾਂ ਵੀਰੇ?
ਮਾਂ।
ਹਾਂ ਪੁੱਤ।
ਮੈਨੂੰ ਆਹ ਗੱਲ ਤੁਹਾਡੀ ਸਹੀ ਜੀ ਨਹੀਂ ਲੱਗੀ।
ਕਿਹੜੀ ਗੱਲ?
ਅੱਕੇ ਚੁੰਨੀ ਚੜਾਵਾ ਕਰ ਲਾਂਗੇ ਨਾ, ਇਹ ਕੀ ਗੱਲ ਬਣੀ? ਹੁਣ ਮੇਰੇ ਇੰਨੇ ਯਾਰ ਦੋਸਤ ਨੇ, ਉਹਨਾਂ ਨੂੰ ਮੈਂ ਕੀ ਜਵਾਬ ਦਊਂਗਾ? ਪਹਿਲਾਂ ਸਾਡੇ ਟੋਲੇ ਚੋਂ ਪਹਿਲਾਂ ਵਿਆਹ ਆਊਗਾ ਉਹਨਾਂ ਨੂੰ, ਅੱਛਾ ਉਹ ਤੀ ਮੈਂ ਉਹਨਾਂ ਨੂੰ ਬੁਲਾਵਾਂ ਨਾ ਹੈ?
ਓਹੋ ਪੁੱਤ, ਕੋਈ ਨਹੀਂ, ਜੇ ਉਹ ਚੁੰਨੀ ਚੜਾ ਕੇ ਤੋਰਨਗੇ, ਆਪਾਂ ਆਪਣੇ ਘਰ ਦਾ ਪ੍ਰੋਗਰਾਮ ਰੱਖਾਂਗੇ। ਹੁਣ ਜਿਹੜੇ ਰਿਸ਼ਤੇਦਾਰ ਆ, ਉਹਨਾਂ ਨੂੰ ਵੀ ਤਾਂ ਬੁਲਾਵਾਂਗੇ ਹੀ। ਐਂ ਤਾਂ ਮੈਨੂੰ ਵੀ ਪਤਾ ਇੱਕ ਜਵਾਕ ਐ, ਆਹੀ ਵਿਆਹ ਕਰਨਾਗਾ, ਫਿਰ ਤਾਂ 20 ਸਾਲਾਂ ਤੇ ਗੱਲ ਜਾ ਵੜੂ।
ਫਿਰ ਉਹੀ ਤਾਂ ਗੱਲ ਆ, ਉਹ ਕਹਿਣਗੇ ਕਿ ਵੀ ਖਾਣ ਵੀ ਸਾਨੂੰ ਖਵਾਉਣਾ ਨਹੀਂ ਚਾਹੁੰਦਾ, ਤਾਂ ਕਰਕੇ ਐਂ ਕਰੀ ਜਾਂਦੇ ਆ ਇਹ।
ਕੋਈ ਨਹੀਂ ਕੋਈ ਨਹੀਂ, ਮੈਂ ਤਾਂ ਤੇਰੇ ਨਾਲ ਪਹਿਲਾਂ ਸੋਚੀ ਜਾਨੀ ਆ।
ਆਪਾਂ ਤਾਂ ਆਪਦੀ ਅੱਡ ਉਹ ਕਰ ਲਾਂਗੇ। ਉਹਨਾਂ ਨੇ ਜੇ ਆਖਿਆ ਨਾ ਵੀ ਅਸੀਂ ਬਾਹਲਾ ਇਕੱਠ ਨਹੀਂ ਕਰਦੇ, ਜਿੰਨੇ ਬੰਦੇ ਉਹਨਾਂ ਨੇ ਆਖਿਆ ਓਨੇ ਬੰਦੇ ਜਾ ਕੇ ਕਿਰਾਂ ਆਨੰਦ ਕਰਾ ਲਿਆਵਾਂਗੇ ਤੇ ਆਪਦੇ ਘਰੇ ਪ੍ਰੋਗਰਾਮ ਰੱਖ ਲਾਂਗੇ। ਇੱਥੇ ਤੇਰੇ ਯਾਰ ਮਿੱਤਰ ਆ ਜਾਣਗੇ, ਨੱਚੀ ਕੁੱਦੀ ਜਾਣਗੇ, ਨਾਲੇ ਖਾਣ ਪੀਣ ਦਾ ਰੱਖ ਲਈਂ, ਪਾਰਟੀ ਕਰ ਦਿਆਂਗੇ।
ਫੇਰ ਤਾਂ ਠੀਕ ਆ ਮਾਂ।
ਐਂ ਤਾਂ ਮੈਨੂੰ ਵੀ ਪਤਾ ਹੈ ਵੀ ਮੇਰੇ ਪੁੱਤ ਦੀਆਂ ਲਿਹਾਜ਼ਾਂ ਦੂਰ ਦੂਰ ਐ।
ਉਹੀ ਤਾਂ ਗੱਲ ਐ, ਅਗਲਾ ਫਿਰ ਸਾਰੇ ਗੁੱਸਾ ਕਰ ਦੇਣਾ ਵੀ ਸਾਨੂੰ ਬੁਲਾਇਆ ਨਹੀਂ ਹੈਗਾ। ਫਿਰ ਆਪ ਇਸ ਤੋਂ ਬਾਅਦ ਕਿਹੜੇ ਮੂੰਹ ਨਾਲ ਜਾਊਂ ਮੈਂ ਉਹਨਾਂ ਦੇ?
ਓਹੋ, ਮੈਂ ਤਾਂ ਆਪ ਕਹਿਣੀ ਐ, ਗੁੱਸੇ ਹੋਣ ਹੀ ਨਹੀਂ ਦਿੰਦੇ ਤੇਰੇ ਯਾਰਾਂ ਮਿੱਤਰਾਂ ਨੂੰ। ਆਪਾਂ ਸੱਦਾਂਗੇ, ਆਪਾਂ ਤਾਂ ਪਹਿਲਾਂ ਹੀ ਸੱਦਾਂਗੇ 4 ਦਿਨ। ਜਿਹੜੇ ਤੇਰੇ ਹੈਗੇ ਆ ਨਾ ਦੋਸਤ, ਸਾਰਿਆਂ ਨੂੰ ਕਹਿ ਦੀਂ, ਕੋਈ ਗੱਲ ਨਹੀਂ, ਅਸੀਂ ਤਾਂ ਤੁਹਾਨੂੰ 4 ਦਿਨ ਪਹਿਲਾਂ ਹੀ ਸੱਦਾਂਗੇ। ਪਹਿਲਾਂ ਤਾਂ ਉਹਨਾਂ ਤੋਂ ਕੰਮ ਲਵਾਂਗੇ 4 ਦਿਨ, ਫੇਰ ਉਹਨਾਂ ਨੂੰ ਪਾਰਟੀ ਕਰਕੇ ਖਾਣ ਪੀਣ ਕਰਾਂਗੇ।
ਸਹੀ ਗੱਲ ਆ ਮਾਂ।
ਹਾਂ।
ਤੇ ਨਾਲੇ ਫਿਰ ਇਹਨਾਂ ਨੂੰ ਵੀ ਦੱਸਣਾ ਪਊ, ਵਿਚੋਲਣ ਨੂੰ ਵੀ, ਭਈ ਅਸੀਂ ਇੰਨਾ ਕੁ ਤਾਂ ਕਰਾਂਗੇ।
ਵਿਚੋਲਣ ਨੂੰ ਆਪਾਂ ਕਹਿ ਦਿਆਂਗੇ, ਉਹਨੂੰ ਦੱਸ ਦੇਣ ਦੇ, ਅੱਜ ਜਾ ਕੇ ਰਾਏ ਕਰਨਗੇ ਉਹ, ਫੋਨ ਕਰਨਗੇ ਤੇ ਆਪਾਂ ਨੂੰ ਪਤਾ ਲੱਗ ਜੂ ਵੀ ਉਹ ਚੁੰਨੀ ਚੜਾਵੇ ਦਾ ਕਹਿੰਦੇ ਆ ਕਿ ਕਿਵੇਂ ਕਹਿੰਦੇ। ਫੇਰ ਆਪਾਂ ਉਹੋ ਜਿਹਾ ਕਹਿ ਦਿਆਂਗੇ ਵੀ ਭਾਈ ਅਸੀਂ ਆਵਾਂਗੇ ਤੜਕੇ ਇੰਨੇ ਕੁ ਬੰਦੇ ਤੇ 12 ਵਜੇ ਨੂੰ ਸਾਨੂੰ ਸਾਡੇ ਘਰੇ ਮੋੜ ਦਿਓ, ਅਸੀਂ ਆਪਦੇ ਘਰੇ 12 ਵਜੇ ਪ੍ਰੋਗਰਾਮ ਰੱਖੇ।
ਹਾਂ, ਇਹ ਵੀ ਠੀਕ ਆ।
ਹਾਂ, ਆਪਾਂ ਸਾਰਾ ਆਪਦਾ ਐਂ ਨਿਬੇੜ ਦਿਆਂਗੇ, ਤੂੰ ਨਾ ਟੈਨਸ਼ਨ ਲੈ, ਕੋਈ ਨਹੀਂ। ਮੇਰੇ ਕੋਲੇ ਕੀ ਹੈ, ਕੱਲਾ ਕੱਲਾ ਮੇਰਾ ਪੁੱਤ ਹੈ, ਵਧੀਆ ਤੇਰਾ ਸ਼ੌਂਕ ਨਾਲ ਵਿਆਹ ਕਰੂੰਗੀ।
ਠੀਕ ਆ, ਕੋਈ ਨਹੀਂ ਮਾਂ।
ਹਾਂ, ਕਹਿ ਦੀਂ ਤੇਰੇ ਯਾਰਾਂ ਮਿੱਤਰਾਂ ਨੂੰ, ਐਵੇਂ ਨਾ ਫਿਕਰ ਕਰ।
ਨਾ ਕੋਈ ਨਹੀਂ, ਮੈਂ ਕਹਿਣਾ ਗਾ।
ਹਾਂ, ਨਾਲੇ ਕੋਈ ਹੁਣ ਲੀੜਾ ਕੱਪੜਾ ਜਿਹੋ ਜਿਹਾ ਲਿਆਉਣਾ ਹੋਇਆ, ਉਹ ਵੀ ਤੂੰ ਦੇਖ ਲਈਂ, ਜਿਹੜੇ ਮੁੰਡੇ ਨਾਲ ਲਿਜਾਣੇ ਪੁੱਤ, ਆਪਦੀ ਤਿਆਰੀ ਬਿਆਰੀ ਫਿਰ ਆਪਾਂ ਉਹੋ ਜਿਹੀ ਕਰਾਂਗੇ ਨਾ।
ਹੋਰ ਤਿਆਰੀ ਤਾਂ ਮੈਨੂੰ ਕਰਨੀ ਪੈਣੀ ਐ। ਤੇ ਨਾਲੇ ਉਹ ਅੱਧਿਆਂ ਨੂੰ ਤਾਂ ਪਤਾ ਵੀ ਅੱਜ ਮੈਨੂੰ ਦੇਖਣ ਵਾਲੇ ਆਏ ਆ, ਉਹ ਤਾਂ ਮੈਨੂੰ ਪਹਿਲਾਂ ਹੀ ਪੁੱਛੀ ਜਾਂਦੇ ਆ ਵੀ ਕੀ ਬਣਿਆ, ਕੀ ਬਣਿਆ, ਮੈਸੇਜ ਆਈ ਜਾਂਦੇ ਆ। ਹੁਣ ਜਾ ਕੇ ਫੋਨ ਕਰਕੇ ਦੱਸਦਾ ਉਹਨਾਂ ਨੂੰ ਮੈਂ।
ਅੱਛਾ।
ਹਾਂ, ਉਹ ਤਾਂ ਮੈਥੋਂ ਵੱਧ ਕਾਹਲੇ ਨੇ।
ਫੇਰ ਤਾਂ ਪਾਲਟੀਆਂ ਪੂਲਟੀਆਂ ਹੀ ਮੰਗਣਗੇ ਤੇਥੋਂ।
ਉਹੀ ਤਾਂ ਗੱਲ ਆ, ਹੁਣ ਅੱਜ ਆਥਣੇ ਕਰਨੀ ਪੈਣੀ ਆ ਮੈਨੂੰ।
ਚੱਲ ਕੋਈ ਨਹੀਂ ਪੁੱਤ, ਕਰਦੀਂ ਖਾਣ
ਨਾਲੇ ਪੈਸੇ ਦੇ ਦੀਂ ਮਾਂ ਮੈਨੂੰ ਥੋੜੇ ਜਿਹੇ।
ਹਾਂ ਹਾਂ, ਕੋਈ ਨਹੀਂ, ਲੈ ਜੀਂ ਪੈਸੇ, ਦੱਸ ਕਿੰਨਿਆਂ ਦੀ ਲੋੜ ਆ, ਓਨੇ ਲੈ ਜਾ ਪੈਸੇ ਤਾਂ।
ਆ ਦੇ ਦੇ 4-5 ਹਜ਼ਾਰ, ਜਿਹੜੇ ਬਚੇ ਮੈਂ ਮੋੜ ਦੂੰ।
ਚੱਲ 5000 ਰੁਪਇਆ ਲੈ ਜੀਂ।
ਹਾਂ।
ਉਹਨਾਂ ਨੂੰ ਖੁਸ਼ ਕਰਿਆ ਆਈਂ ਪਾਲਟੀ ਪੂਲਟੀ ਦੇ ਕੇ।
ਖੁਸ਼ ਤਾਂ ਕਰਨੇ ਹੀ ਪੈਣਗੇ।
ਅੱਜ ਪਰਮਾਤਮਾ ਨੇ ਆਪਣੇ ਤੇ ਖੁਸ਼ੀ ਦਾ ਦਿਨ ਲਿਆਂਦਾ, ਬਸ ਇੱਕੋ ਹੀ ਘਾਟ ਹੈ, ਜੇ ਕਿਤੇ ਅੱਜ ਤੇਰਾ ਪਿਓ ਹੁੰਦਾ।
ਗੱਲ ਤਾਂ ਤੇਰੀ ਸਹੀ ਹੈ ਮਾਂ, ਪਰ ਹੁਣ ਕਰ ਵੀ ਕੀ ਸਕਦੇ ਹਨਾ, ਜੋ ਕਿਸਮਤ 'ਚ ਲਿਖਿਆ ਹੁੰਦਾ ਉਹ ਹੋ ਕੇ ਹੀ ਰਹਿੰਦਾ।
ਹਾਂ।
ਚੱਲ ਹੁਣ ਤੂੰ ਆਪਦਾ ਮਨ ਨਾ ਖਰਾਬ ਕਰ, ਇਹ ਖੁਸ਼ੀ ਦਾ ਮੌਕਾ ਗਾ, ਐ ਮੇਰਾ ਵੀ ਮਨ ਤੂੰ ਦੁਖੀ ਕਰੇਂਗੀ।
ਕੋਈ ਨਹੀਂ ਪੁੱਤ, ਪਰ ਇੱਥੇ ਬੈਠੀ ਇਹੀ ਸੋਚੀ ਜਾਨੀ ਆ, ਮੈਂ ਕਿਹਾ ਅੱਜ ਉਹਨੂੰ ਆਪਣੇ ਨਾਲੋਂ ਵੱਧ ਕੇ ਚਾਅ ਹੋਣਾ ਸੀ।
ਹੋਣਾ ਤਾਂ ਸੀ ਮਾਂ, ਜਦੋਂ ਖੁਸ਼ੀ ਦਾ ਮੌਕਾ ਹੁੰਦਾ ਨਾ, ਕੋਈ ਵਿਹਾਰ ਤਿਉਹਾਰ ਆਉਂਦਾ, ਉਦੋਂ ਆਪਾਂ ਨੂੰ ਉਹਨਾਂ ਦੀ ਵੱਧ ਯਾਦ ਆਉਂਦੀ ਹੁੰਦੀ ਹੈ।
ਹਾਂ, ਅਕਸਰ ਜਿਹੜੀ ਘਾਟ ਆ ਉਹ ਤਾਂ ਮਹਿਸੂਸ ਹੁੰਦੀ ਆ ਆਪਾਂ ਨੂੰ, ਹਨਾ?
ਸਹੀ ਗੱਲ ਆ ਮਾਂ।
ਵੀ ਇੱਥੇ ਆਪਾਂ ਨੂੰ ਆਹ ਘਾਟ ਹੈਗੀ, ਜਿੱਥੇ ਹੁਣ ਉਹਨੇ ਮੂਹਰੇ ਲੱਗਣਾ ਸੀ, ਉੱਥੇ ਸਾਰਾ ਕੁਝ ਮੈਨੂੰ ਹੀ ਦੇਖਣਾ ਪਊਗਾ।
ਐਂ ਤਾਂ ਮੈਨੂੰ ਵੀ ਲੱਗਦਾ ਮਾਂ ਵੀ ਹਨਾ ਕਿਧਰੇ ਤੁਸੀਂ ਦੋਨੇ ਆਪਦੀ ਜ਼ਿੰਮੇਵਾਰੀ ਨਾਲ ਵਿਆਹ ਕਰਦੇ ਮੇਰਾ, ਹੁਣ ਕਿਧਰੇ ਤੈਨੂੰ ਕੱਲੀ ਸਿਰ ਸਾਰੀ ਜ਼ਿੰਮੇਵਾਰੀ ਹੋ ਗਈ।
ਇਸੇ ਕਰਕੇ ਤਾਂ ਪੁੱਤ ਮੈਂ ਬਾਹਲੇ ਇਕੱਠ ਵੱਠ ਤੋਂ ਡਰਦੀ ਐ ਵੀ ਕੋਈ ਦਾਰੂ ਪਿਆਲੇ ਵਾਲਾ ਇੱਥੇ ਆ ਗਿਆ, ਕਿਸੇ ਨੇ ਖਰਾਬ ਕਰਤਾ। ਹੁਣ ਤੂੰ ਤਾਂ ਕੋਈ ਉੱਠ ਕੇ ਆਪਦਾ ਵਿੱਚੋਂ ਕੰਮ ਜ਼ਿੰਮੇਵਾਰੀ ਸਾਂਭ ਨਹੀਂ ਸਕਦਾ। ਹੁਣ ਇੱਕ ਤਾਂ ਤੇਰੇ ਮਾਮੇ ਨੂੰ ਆਖਾਂਗੇ, ਇੱਕ ਦੋ ਕੋਈ ਤੈਨੂੰ ਜਿਹੜੇ ਮੁੰਡਿਆਂ ਦੇ ਕੋਈ ਯਕੀਨ ਵਿਸ਼ਵਾਸ ਹੈ ਨਾ।
ਹਾਂ ਹਾਂ, ਐਂ ਤਾਂ ਮਾਂ ਹੈਗੇ ਆ ਮੁੰਡੇ ਬਥੇਰੇ, ਉਹ ਸਾਰਾ ਕੁਝ ਸਾਂਭ ਲੈਣਗੇ, ਐਡਾ ਨਹੀਂ ਹੈਗਾ, ਉਹ ਤਾਂ ਬਹੁਤ ਵਧੀਆ ਬੰਦੇ ਆ।
ਉਹਨਾਂ ਦੀ ਜ਼ਿੰਮੇਵਾਰੀ ਲੈ। ਹਾਂ,
ਨਾਲੇ ਐ ਮੈਨੂੰ ਵੀ ਮੈਂ ਕੀ ਕਰਨਾ ਹੋਊਗਾ, ਅੱਧੀ ਜ਼ਿੰਮੇਵਾਰੀ ਤਾਂ ਮੈਂ ਹੀ ਸਾਂਭ ਲਊ, ਕੋਈ ਨਾ ਤੂੰ ਨਾ ਟੈਨਸ਼ਨ ਲੈ ਵਾਲੀ।
ਕੋਈ ਨਹੀਂ ਕੋਈ ਨਹੀਂ, ਤੂੰ ਤਾਂ ਆਪਦੇ ਵਿਹਾਰ ਤਿਉਹਾਰ ਵਧੀਆ ਕਰੀ ਖੁਸ਼ ਹੋ ਕੇ ਤੇ।
ਹਾਂ ਕੋਈ ਨਹੀਂ, ਹੋ ਜਾਣਗੇ ਵਿਹਾਰ ਤਿਉਹਾਰ ਤਾਂ।
ਹਾਂ ਲੈ ਚੱਲ, ਮੈਂ ਤੈਨੂੰ ਆ ਜਾ 5000 ਰੁਪਏ ਦੇ ਦਿੰਨੀ ਆ, ਫਿਰ ਵਗ ਜਾ, ਹਨੇਰਾ ਨਾ ਕਰੀ ਬਾਹਲਾ।
ਹਾਂ ਹਾਂ, ਦੇ ਦੇ ਮਾਂ। ਹਾਂ ਹਾਂ, ਬਸ ਮੈਂ ਜਾਨਾ, ਕਰਦਾ ਫੋਨ ਉਹਨਾਂ ਨੂੰ। ਹੈਲੋ, ਹਾਂ ਲਵੀ ਕਿਵੇਂ ਆ? ਠੀਕ ਆ ਮੈਂ ਤਾਂ। ਉਹ ਫੋਨ ਤਾਂ ਮੇਰੇ ਤੋਂ ਤਾਂ ਹੀ ਨਹੀਂ ਚੱਕੇ ਗਏ, ਤੈਨੂੰ ਪਤਾ ਤਾਂ ਹੈਗਾ ਅੱਜ ਦੇਖਣ ਵਾਲੇ ਆਏ ਸੀ ਮੈਨੂੰ। ਬਸ ਪਤਾ ਹੀ ਆ ਤੈਨੂੰ, ਕਰ ਗਏ ਪਸੰਦ। ਹਾਂ ਹਾਂ, ਪਾਰਟੀ ਤਾਂ ਹੋ ਗਈ। ਚੱਲ ਹੁਣ ਮੇਰਾ ਤਾਂ ਨੰਬਰ ਲੱਗ ਗਿਆ, ਤੂੰ ਦੱਸ ਤੇਰਾ ਕਦੋਂ ਲਵਾਉਣਾ ਤੂੰ ਨੰਬਰ? ਹਾਂ ਬਸ 6 ਮਹੀਨਿਆਂ ਨੂੰ ਤੇਰਾ ਵੀ ਕੰਮ ਹੋ ਜੇ, ਬੜਾ ਟਾਈਮ ਨਾ ਪਾਈ। ਹਾਂ ਹਾਂ, ਉਹ ਪਾਰਟੀ ਤਾਂ ਹੁਣ ਕਰਨੀ ਆ, ਕਰੂੰਗਾ ਕਰੂੰਗਾ, ਮੈਂ ਨਹੀਂ ਟਲਦਾ ਪਾਰਟੀ ਤੋਂ। ਹਾਂ ਆ ਨਾਲੇ ਦੂਜਿਆਂ ਦੇ ਵੀ ਆ ਨਿੱਕੇ ਵਰਗਿਆਂ ਦੇ ਵੀ ਮੈਸੇਜ ਆਈ ਜਾਂਦੇ ਆ ਮੈਨੂੰ, ਵਧਾਈਆਂ ਦੇਈ ਜਾਂਦੇ ਆ, ਪਤਾ ਨਹੀਂ ਕਿਵੇਂ ਪਤਾ ਲੱਗ ਜਾਂਦਾ ਹੈਗਾ, ਗੱਲ ਤਾਂ ਹਲੇ ਘਰ 'ਚ ਹੀ ਸੀ। ਹਾਂ ਹਾਂ, ਨਾਲੇ ਉਹਨਾਂ ਨੂੰ ਵੀ ਦੱਸ ਦੀ, ਆਥਣੇ ਜਿੰਮ 'ਚ ਮਿਲਦੇ ਆਪਾਂ। ਕੋਈ ਕੋਈ ਨਾ, ਮੈਂ ਹੀ ਕਰੂੰ ਪਾਰਟੀ, ਹਾਂ ਟੈਨਸ਼ਨ ਨਾ ਲੈ। ਠੀਕ ਹੈ ਠੀਕ ਹੈ, ਬਸ ਤੁਰਨ ਲੱਗਦਾ ਮੈਂ ਵੀ, ਜਿੰਮ 'ਚ ਹੀ ਮਿਲਦੇ ਆ, ਬਾਅਦ ਚੇਂਜ ਕਰਕੇ ਆਉਣਾ ਮੈਂ। ਹਾਂ ਹਾਂ, ਉਹ ਵਧੀਆ ਪਾਰਟੀ ਕਰੂੰ ਗੁਰੂਆ ਵਧੀਆ। ਹਾਂ ਆ ਬੁਲਾ ਦੀ ਸਾਰਿਆਂ ਨੂੰ, ਕਹਿ ਦੀ ਚੰਗਾ, ਸਾਰੇ ਉੱਥੇ ਆਥਣੇ ਇਕੱਠੇ ਹੋਵਾਂਗੇ ਫਿਰ। ਠੀਕ ਹੈ ਠੀਕ ਹੈ, ਚੰਗਾ। ਚੱਲ ਬਾਈ ਕਰਾਂ ਚੇਂਜ ਹਨਾ, ਫਿਰ ਪਾਰਟੀ ਵੀ ਕਰਨੀ ਹੈ ਯਾਰਾਂ ਨੂੰ।
ਲਾਡੀ ਪੁੱਤ, ਮੈਂ ਤਾਂ ਤੈਨੂੰ ਆਈਂ ਕਹਿੰਦੀ ਸੀ ਵੀ ਅੱਜ ਉਹ ਆਉਣਗੇ ਤੇ ਬਸ ਆਪਾਂ ਕੱਲਾ ਰਿਸ਼ਤਾ ਕਰ ਦਾਂਗੇ, ਵਿਆਹ ਠਹਿਰ ਕੇ ਕਰਾਂਗੇ।
ਮਾਂ, ਮੇਰੀ ਗੱਲ ਸੁਣ ਲਓ, ਠੀਕ ਹੈ? ਤੁਸੀਂ ਨਾ ਇੱਥੇ ਆਪਦੇ ਜਿਸ ਹਿਸਾਬ ਨਾਲ ਬੁਣੀ ਨਾ ਜਾਇਆ ਕਰੋ, ਨਾ ਦੇੜੀ ਜਾਇਆ ਕਰੋ। ਜਿਵੇਂ ਹੋਣਾ ਨਾ, ਜੇ ਮਾਸੀ ਨੇ ਕਿਹਾ ਉਵੇਂ ਹੋਊਗਾ, ਠੀਕ ਹੈ ਨਾ?
ਮੰਮੀ ਐਂ ਕਹਿੰਦੀ ਸੀਗੀ ਵੀ ਉਹਦੇ ਵਿਆਹ ਨੂੰ ਲੈ ਕੇ ਮੇਰੇ ਵੀ ਕਿੰਨੇ ਸ਼ੌਂਕ ਸੀ, ਮੰਮੀ ਦੇ ਵੀ ਕਿੰਨੇ ਸ਼ੌਂਕ ਆ ਹਨਾ, ਨਾਲੇ ਚੱਲ ਉਹਦੇ ਵੀ ਤਾਂ ਆਪਦੇ ਸ਼ੌਂਕ ਹੋਣਗੇ ਵਿਆਹ ਨੂੰ ਲੈ ਕੇ। ਹੁਣ ਚੱਲ ਜੇ ਉਹਨੇ ਗਲਤੀ ਕਰਤੀ, ਆਪਾਂ ਐਂ ਸਿੱਟਣੀ ਤਾਂ ਨਹੀਂ ਹੈਗੀ, ਧੱਕਾ ਤਾਂ ਨਹੀਂ ਦੇਣਾ ਉਹਨੂੰ ਜਮਾਂ ਹੀ।
ਉਹ ਗਲਤੀ ਕੀਤੀ ਹੈ, ਫਿਰ ਉਹਨੇ ਗਲਤੀ ਦੀ ਸਜ਼ਾ ਮਿਲਣੀ ਚਾਹੀਦੀ ਹੁੰਦੀ ਹੈ ਮਾਂ, ਠੀਕ ਹੈ? ਤੁਸੀਂ ਨਾ ਉਹਨੂੰ ਸ਼ਹਿ ਨਾ ਦਿਓ। ਹੈਗੇ ਸੀਗੇ ਸ਼ੌਂਕ, ਜੇ ਸ਼ੌਂਕ ਸੀਗੇ ਤੁਹਾਨੂੰ ਕਿਹੜਾ ਦਿਸਦਾ ਨਹੀਂ ਸੀਗਾ?
ਪੁੱਤ ਗੱਲ ਸੁਣ, ਗਲਤੀ ਦਾ ਤਾਂ ਆਪਾਂ ਨੂੰ ਪਤਾ ਹੈ, ਸਾਰੇ ਪਿੰਡ ਨੂੰ ਤਾਂ ਨਹੀਂ ਪਤਾ।
ਠੀਕ ਹੈ।
ਜੇ ਆਪਾਂ ਹੁਣ ਆਏ ਚਾਣ ਚੱਕੀ ਤੋਰਤੀ, ਅਗਲੇ ਕਹਿਣਗੇ ਪਤਾ ਨਹੀਂ ਕੀ ਗੱਲ ਹੈ, ਕੁੜੀ ਚੁੰਨੀ ਚੜਾ ਕਰਕੇ ਤੋਰਤੀ ਇਹਨਾਂ ਨੇ।
ਤੇ ਫੇਰ ਕੀ ਹੋ ਗਿਆ ਮਾਂ, ਦੁਨੀਆ ਹੀ ਕਰਦੀ ਹੈ ਅੱਜ ਕੱਲ, ਹੈ ਨਹੀਂ ਖਾਣ ਖਵਾਉਣ ਦਾ ਰੌਲਾ ਜਿਹਾ ਇਹ, ਠੀਕ ਹੈ ਨਾ?
ਹੋਰ ਲੋਕ ਸੌ ਸੌ ਗੱਲਾਂ ਕਰਨਗੇ।
ਦੁਨੀਆ ਕਰਦੀ ਹੈਗੀ ਚੁੰਨੀ ਚੜਾਵਾ, ਹੁਣ ਸਾਰੇ ਕਿਤੇ ਹੋਣ ਲੱਗ ਗਿਆ।
ਕੋਈ ਐ ਨਹੀਂ ਹੈਗਾ ਵੀ ਆਪਾਂ ਲਹਿਦੀ ਚੀਜ਼ ਕਰਨ ਲੱਗੇ ਆਂਗੇ, ਜੱਗੋ ਤੇਰਵੀਂ ਕਰਨ ਲੱਗੇ ਆਂ।
ਨਹੀਂ ਕਰਦੇ ਹੋਣਗੇ, ਪਰ ਹੁਣ ਆਪਣੀ ਗੱਲ ਸੁਣੋ, ਆਪਾਂ ਤਾਂ ਕਿੰਨੇ ਕਿੰਨੇ ਕਿਹਾ ਹੋਇਆ ਵੀ ਕੁੜੀ ਦਾ ਵਿਆਹ ਕਰਾਂਗੇ, ਐਂ ਕਰਾਂਗੇ, ਅਸੀਂ ਐਂ ਕਰਾਂਗੇ, ਕਹਿਣਗੇ ਐਂ ਤੋਰਤੀ, ਕੋਈ ਗੱਲ ਹੋਊਗੀ ਵਿੱਚੋਂ।
ਚੁੱਪ ਕਰ ਜਾਓ, ਚੁੱਪ ਕਰ ਜਾਓ, ਠੀਕ ਹੈ? ਕਿਹਦਾ ਗਾ?
ਪਤਾ ਨਹੀਂ ਕਿਹਦਾ, ਤੁਹਾਨੂੰ ਸਵੇਰ ਦੇ ਆਈ ਜਾਂਦੇ ਆ ਫੋਨ।
ਉਹਨਾਂ ਦੇ ਨਾ ਹੋਵੇ।
ਨਹੀਂ ਮਾਂ, ਇਹ ਤਾਂ ਕਿਸੇ ਹੋਰ ਦਾ। ਮੇਰੀ ਗੱਲ ਸੁਣੋ, ਠੀਕ ਹੈ?
ਹਾਂ।
ਪਹਿਲਾਂ ਤਾਂ ਤੁਸੀਂ ਆਪ ਦਾ ਹਿਸਾਬ ਕਿਤਾਬ ਜਿਹੜਾ ਤੁਹਾਡਾ ਹੈਗਾ ਤੁਸੀਂ ਬਣਾਉਣੇ ਹੋ ਆਪਦੇ ਹਿਸਾਬ ਨਾਲ, ਜਿਹੜੀ ਤੁਸੀਂ ਗੱਲ ਕਰ ਲਈ ਹੁਣ ਬੈਠ ਕੇ, ਮੈਨੂੰ ਵਿਚਾਲੇ ਬਿਠਾ ਲਿਆ ਵੀ ਇਹਨੂੰ ਮਨਾ ਲੈਨੇ, ਐਂ ਕਰ ਲਾਂਗੇ, ਇਹ ਕਰ ਲਾਂਗੇ। ਤੁਸੀਂ ਕੁੜੀ ਨਾਲ ਵੀ ਗੱਲ ਕੀਤੀ ਹੋਊਗੀ। ਠੀਕ ਹੈ।
ਅਸੀਂ ਨਹੀਂ ਕੀਤੀ ਕੋਈ ਗੱਲ।
ਕੁੜੀ ਨਾਲ ਤਾਂ ਕੋਈ ਗੱਲ ਨਹੀਂ ਕੀਤੀ ਪੁੱਤ।
ਅਸੀਂ ਤਾਂ ਆਪਦੇ ਕੋਲੋਂ ਹੀ ਕਹਿੰਦੇ ਆ ਤੁਹਾਨੂੰ।
ਹਾਂ,
ਤੇ ਬਸ ਫਿਰ ਠੀਕ ਆ, ਆਪਦੇ ਕੋਲੋਂ ਕਹਿਣ ਦੀ ਕੋਈ ਲੋੜ ਨਹੀਂ। ਉਹ ਆਉਣਗੇ, ਜਦੋਂ ਆ ਗਏ ਇੱਥੇ ਗੱਲਬਾਤ ਹੋਊਗੀ। ਤੁਸੀਂ ਆਪਦੇ ਮੂੰਹੋਂ ਇੱਕ ਲਫ਼ਜ਼ ਨਹੀਂ ਕੱਢਣਾ। ਜਿਵੇਂ ਉਹਨਾਂ ਨੇ ਕਹੇ ਤਾਂ ਜੇ ਉਹ ਲੈ ਕੇ ਜਾਂਦੇ ਹੋਏ ਕੁੜੀ ਨੂੰ ਚੁੰਨੀ ਚੜਾਵਾ ਕਰਕੇ ਤਾਂ ਲੈ ਜਾਣਗੇ, ਠੀਕ ਹੈ, ਹੱਥ ਬੰਨ੍ਹ ਕੇ ਤੋਰ ਦਿਆਂਗੇ। ਤੇ ਜੇ ਨਹੀਂ ਲੈ ਕੇ ਜਾਂਦੇ ਹੋਏ, ਉਹਨਾਂ ਨੇ ਕੋਈ ਦੋ ਤਿੰਨ ਦਿਨਾਂ ਦਾ ਟਾਈਮ ਪਾਉਣਾ ਪਿਆ ਹੋਇਆ, 5 ਦਿਨਾਂ ਦਾ ਟਾਈਮ ਪਾਉਣਾ ਹੋਇਆ, ਤਾਂ ਉਸ ਹਿਸਾਬ ਨਾਲ ਜਿਵੇਂ ਉਹ ਕਹਿਣਗੇ ਉਵੇਂ ਹੀ ਹੋਊਗਾ ਮਾਂ।
ਅੱਛਾ, ਜਿਵੇਂ ਉਹ ਕਹਿਣਗੇ ਹੁਣੀ ਆਪਾਂ ਉਹਨਾਂ ਥੱਲੇ ਲੱਗ ਕੇ ਰਵਾਂਗੇ, ਕੱਲ ਨੂੰ ਕੁੜੀ ਨੂੰ ਤੰਗ ਕਰਨਗੇ ਉਹ ਫਿਰ।
ਹਾਂ, ਗੱਲ ਸੁਣ ਲਓ, ਐਵੇਂ ਕਿਵੇਂ ਕਰਨਗੇ ਤੰਗ? ਤੰਗ ਕਰਦੇ ਕਰਦੇ ਤਾਂ ਫਿਰ ਕਰੀ ਜਾਣ, ਆਪਦੇ ਕਰਤੂਤੀ ਹੋਊਗੀ ਤੰਗ।
ਨਹੀਂ ਫਿਰ ਨਹੀਂ ਨਹੀਂ, ਕੱਲਾ ਕੱਲਾ ਮੁੰਡਾ ਤੇ ਉਹ ਚੁੰਨੀ ਚੜਾਵਾ ਕਾਹਤੋਂ ਕਰਦੇ ਨੇ, ਕਾਹਲੀ ਕਾਹਤੋਂ ਕਰੀ ਜਾਂਦੇ ਆ?
ਯਾਰ ਮੈਨੂੰ ਨਹੀਂ ਪਤਾ, ਠੀਕ ਹੈ?
ਤੁਸੀਂ ਮਾੜਾ ਮੋਟਾ ਧੱਕਾ ਤਾਂ ਨੀ ਦੇਣਾ ਕੁੜੀ ਨੂੰ, ਮਾੜਾ ਪੁੱਛ ਪੜਤਾਲ ਤਾਂ ਕਰੋ।
ਮਾਸੀ ਮਾਸੀ ਮੇਰੀ ਗੱਲ
ਭਾਵੇਂ ਦੀ ਮਾਸੀ ਹੈ ਵਿੱਚ, ਪਰ ਫਿਰ ਵੀ ਆਪਾਂ ਆਪਦੇ ਦਮ ਤੇ ਤਾਂ ਪੁੱਛ ਸਕਦੇ ਆ ਨਾ।
ਨਹੀਂ ਪੁੱਛਦੇ।
ਮੈਂ ਹੀ ਕਿਹਾ ਸੀ ਪੁੱਤ, ਚੱਲ ਚਾਹੇ ਲੱਖ ਮਾਸੀ ਨੇ ਕਰਾਤਾ, ਚੱਲ ਮਾਸੀ ਤੇ ਵਿਸ਼ਵਾਸ ਵੀ ਹੈ, ਫਿਰ ਮਾੜਾ ਮੋਟਾ ਆਪਦੀ ਪੁੱਛ ਪੜਤਾਲ ਕਰਨ ਦਾ ਤਾਂ ਆਪਣਾ ਹੱਕ ਸੀ।
ਮਾਂ ਮੇਰੀ ਗੱਲ ਸੁਣ ਲੈ, ਠੀਕ ਹੈ?
ਹਾਂ,
ਤੁਸੀਂ ਇੱਕ ਕੁੱਖੋਂ ਜਾਈਆਂ, ਤੇਰੇ ਨਾਲ ਹੁਣ ਤਾਂ ਨਹੀਂ ਉਹ ਧੋਖਾ ਕਰੂਗੀ ਕੋਈ, ਫਿਰ ਉਹੀ ਗੱਲਾਂ ਤੁਸੀਂ ਕਰਦੇ ਹੁੰਦੇ ਹੋ।
ਨਹੀਂ ਮੈਂ ਐ ਨਹੀਂ ਕਹਿੰਦੀ ਪੁੱਤ ਵੀ ਉਹ ਧੋਖਾ ਕਰਾਊ, ਹੋ ਸਕਦਾ ਕਿਸੇ ਗੱਲ ਦਾ ਉਹਨੂੰ ਵੀ ਨਾ ਪਤਾ ਹੋਵੇ, ਐਂ ਕਹਿਨੀ ਐ।
ਹਾਂ, ਐਵੇਂ ਕਿਵੇਂ ਦਾ ਪਤਾ? ਮੇਰੀ ਗੱਲ ਸੁਣ ਲਓ, ਤੁਸੀਂ ਆਪ ਦਾ ਦਿਮਾਗ ਨਾ ਚਲਾਓ। ਤੁਹਾਨੂੰ ਮੈਂ ਇੱਕ ਗੱਲ ਦੱਸਤੀ, ਉਹ ਆਉਂਦੇ ਆ, ਉਹਨਾਂ ਨੂੰ ਆ ਜਾਣ ਦਿਓ। ਸਾਰੀ ਤਿਆਰੀ ਵਿਆਰੀ ਕੀਤੀ ਪਈ ਆ, ਆ ਕੇ ਜਿਵੇਂ ਉਹ ਕਹਿਣਗੇ ਉਵੇਂ ਕਰ ਲਾਂਗੇ। ਜੇ ਤੁਸੀਂ ਉੱਥੇ ਕਹਿਤਾ ਸੀ ਐਂ ਨਹੀਂ ਕਰਦੇ, ਐਂ ਨਹੀਂ ਕਰਦੇ, ਬਾਅਦ ਚ ਮੈਥੋਂ ਬੁਰਾ ਕੋਈ ਨਹੀਂ। ਤੁਹਾਨੂੰ ਮੈਂ ਦੱਸਤੀ ਗੱਲ।
ਚੱਲ ਪੁੱਤ ਅਸੀਂ ਤਾਂ ਕੀ ਕਹਿਣਾ, ਪਰ ਐਂ ਕਹਿਨੀ ਐ ਜਵਾਕੜੀ ਦੇ ਤੂੰ ਤਾਂ ਸਾਰੇ ਸ਼ੌਂਕ ਮਾਰਤੇ ਫਿਰ।
ਮਾਰਤੇ ਫਿਰ ਉਹਨੇ ਮਾਰ ਦੇਣਾ, ਜਦੋਂ ਉਹਨੇ ਮੈਨੂੰ ਮਾਰ ਦੇਣਾ ਸੀਗਾ, ਬਸ ਫਿਰ ਮੈਂ ਵੀ ਉਹਦੇ ਸ਼ੌਂਕ ਮਾਰਤੇ ਸਮਝ ਲਓ।
ਤੇ ਮਾਰਨ ਨੂੰ ਉਹ ਕਿਹੜਾ ਭੱਜ ਗਈ ਸੀ ਜੀ?
ਭੱਜ ਜਾਂਦੀ ਫਿਰ, ਜਾਂਦੀ ਭੱਜ ਜਾਂਦੀ।
ਤੇ ਜੇ ਭੱਜਣਾ ਤਾਂ ਹੁਣ ਵੀ ਭੱਜ ਜਾਂਦੀ ਉਹ ਤਾਂ ਫਿਰ ਘਰੋਂ ਤੁਸੀਂ ਰੋਕ ਲੈਂਦੇ, ਤੁਹਾਨੂੰ ਕੀ ਪਤਾ ਲੱਗਦਾ? ਅੱਜ ਕੱਲ ਕੁੜੀਆਂ ਸੌ ਕੁਛ ਕਰ ਦਿੰਦੀਆਂ ਨੇ।
ਯਾਰ ਤੂੰ ਕਿਉਂ ਨਹੀਂ ਮੇਰੀ ਗੱਲ ਸਮਝਦੀ? ਤੈਨੂੰ ਕੀ ਹੋਇਆ, ਕੀ ਪਿਆ ਤੈਨੂੰ ਹੈ? ਜਿਹੜੀ ਗੱਲ ਤੈਨੂੰ ਕਹਿੰਦਾ ਪੁੱਠੇ ਪਾਸੇ ਲੈ ਜਾਂਦੀ ਹੈ। ਮੈਂ ਨਹੀਂ ਕਰਦਾ, ਮੈਂ ਤੈਨੂੰ ਦੱਸਦਾ, ਜਿਵੇਂ ਕਰਨਗੇ ਆ ਕੇ ਉਵੇਂ ਕਰੂੰਗਾ।
ਨਹੀਂ ਕੋਈ ਅੱਛਾ, ਕੋਈ ਸਮਾਨ ਸਮੂਨ ਕੁੜੀ ਨੂੰ ਦੇਣੇ ਨਹੀਂ ਤੋਰ ਦੋਗੇ, ਕੱਲ ਨੂੰ ਮਿਹਣੇ ਮਿਲਣਗੇ।
ਬਸ ਕੋਈ ਗੱਲ ਨਹੀਂ, ਜਦੋਂ ਆਪਦੇ ਆਪ ਹੌਲੀ ਹੌਲੀ ਦੇਈ ਚੱਲਾਂਗੇ।
ਪੁੱਤ ਮੇਰੀ ਗੱਲ ਸੁਣ, ਕਿੱਡੀ ਕੁ ਗੱਲ ਐ, ਸਮਾਨ ਤਾਂ ਕੁਛ ਬਣਿਆ ਹੀ ਪਿਆ ਉਹਨਾਂ ਦਾ।
ਮਾਂ ਮੇਰੀ ਗੱਲ ਸੁਣ ਲਾ, ਠੀਕ ਹੈ? ਜਿਹੜਾ ਬਣਿਆ ਪਿਆ ਉਹ ਨਾਲ ਤੋਰਦੀ, ਜੇ ਕੋਈ ਹੋਰ ਮੰਗ ਹੋਈ ਉਹਨਾਂ ਦੀ ਉਹ ਮੈਂ ਆਪਦੇ ਆਪ ਪੂਰਾ ਕਰੂੰਗਾ, ਠੀਕ ਹੈ? ਤੁਹਾਡੇ ਤੇ ਕੋਈ ਬੋਝ ਨਹੀਂ ਹੈਗਾ, ਠੀਕ ਹੈ?
ਲੈ ਦੱਸ।
ਨਾ ਮੈਂ ਤੈਨੂੰ ਕਹਾਂ ਵੀ ਤੂੰ ਆਪਦੇ ਪੇਕਿਓਂ ਲਿਆ ਕੇ ਦੇ, ਨਾ ਮੈਂ ਤੈਨੂੰ ਕਹਾਂ, ਮੈਂ ਆਪੇ ਕਰੂੰਗਾ, ਮੈਂ ਉਹਦਾ ਭਾਈ ਜਿਉਂਦਾ ਨਾਲ, ਠੀਕ ਹੈ?
ਚੱਲ ਪੁੱਤ ਤੇਰੀ ਮਰਜ਼ੀ ਹੈ, ਜਿਵੇਂ ਤੂੰ ਕਰੇਂਗਾ ਠੀਕ ਹੈ।
ਹਾਂ,
ਚੱਲ ਮੈਂ ਤਾਂ ਇਹੀ ਕਹਿੰਦੀ ਸੀ ਵੀ ਕੱਲੀ ਕਹਿਰੀ ਕੁੜੀ ਹੈ ਆਪਣੀ।
ਜਾਓ ਕੁਝ ਮਿੱਠਾ ਮੁੱਠਾ ਬਣਾ ਲਓ, ਠੀਕ ਹੈ? ਆਉਂਦੇ ਹੋਣਗੇ ਉਹ। ਕੱਲੀ ਕਿਹੜੀ ਕੁੜੀ ਐ, ਦੂਜੇ ਮਿੰਟ ਲੱਗ ਜਾਂਦੇ ਉੱਥੇ ਮੇਰੇ ਕੋਲੇ, ਕਦੇ ਕੁਛ ਕਰ ਬੋਲਣ ਲੱਗ ਜਾਂਦੇ, ਕਦੇ ਕੁਛ ਬੋਲਣ ਲੱਗ ਜਾਂਦੇ। ਤਿਆਰੀ ਕਰੋ ਬਸ ਜਿਹੜਾ ਕੰਮ ਕਰਨਾ ਗਾ। ਜੇ ਕੋਈ ਚੀਜ਼ ਲਿਆਉਣ ਵਾਲੀ ਹੈਗੀ ਆ, ਉਹ ਦੱਸੋ ਮੈਨੂੰ, ਆਹ ਗੱਲਾਂ ਨਾ ਦੱਸੋ।